ਹਾਂਜੀ, ਐਂ ਬਣਾਇਆ ਜੀ ਹੌਲੀ ਹੌਲੀ ਕਿਸ਼ਤਾਂ 'ਤੇ।
ਅੱਛਾ।
ਹਾਂਜੀ, ਪੈਸੇ ਚੱਕ ਚੱਕ ਕੇ ਇੱਦਾਂ ਹੀ। ਹੁਣ ਰੁਲਦਾ ਫਿਰਦਾ ਜੀ ਸਮਾਨ ਮੇਰਾ, ਕਿਸੇ ਦੇ ਘਰੇ ਰੱਖਣ ਨੂੰ ਨਹੀਂ ਜੀਅ ਕਰਦਾ ਬਈ। ਆਏ ਭਾਈ।
ਹੈਪੀ ਦੇ ਘਰ ਦੀ ਤਾਂ ਐਨ ਪੂਰੀ ਟੋਰ ਨਿਕਲ ਆਈ ਹੈ।
ਭਾਜੀ, ਉਹ ਪਿੱਛੇ ਸ਼ਟਰਿੰਗ ਹੋਈ ਪਈ ਆ, ਥੋੜ੍ਹੀ ਜਿਹੀ ਰਹਿੰਦੀ ਅੱਗੇ, ਇਹ ਅੱਜ ਕੰਪਲੀਟ ਹੋ ਜੂਗੀ ਭਾਜੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਹੈਪੀ ਇੱਥੇ ਕਿੰਨੇ ਕ- ਕਮਰੇ ਬਣ ਗਏ?
ਦੋ ਕਮਰੇ ਬਣ ਗਏ ਭਾਜੀ, ਨਾਲ ਇੱਕ ਸਟੋਰ ਰੂਮ ਬਣ ਗਿਆ ਜੀ, ਤੇ ਮਗਰ ਬਾਥਰੂਮ ਲੈਟਰਿੰਗ ਜਗ੍ਹਾ ਬਣ ਗਈ ਮਗਰ ਜੀ, ਤੇ ਆਹ ਆਪਣਾ ਡਰੈਗ ਰੂਮ ਆ ਗਿਆ ਜੀ, ਰਸੋਈ ਆ ਜੀ।
ਅੱਛਾ, ਠੀਕ ਆ। ਹੂੰ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ ਹੈਪੀ?
ਠੀਕ ਠਾਕ ਹੈ ਭਾਜੀ, ਵਧੀਆ ਜੀ, ਠੀਕ ਹੈ ਜੀ।
ਠੀਕ ਠਾਕ ਸੇ ਆ।
ਹਾਂਜੀ ਹਾਂਜੀ।
ਮਾਈਕ ਲਾ ਲਾ। ਪਹਿ ਪਹਿਲਾਂ ਤਾਂ ਹੈਪੀ ਮੁਬਾਰਕਾਂ ਯਾਰ ਤੈਨੂੰ ਬਹੁਤ ਬਹੁਤ।
ਹੋਰ ਭਾਜੀ ਠੀਕ ਠਾਕ ਹੋ? ਹਾਂਜੀ ਹਾਂਜੀ, ਤੁਹਾਨੂੰ ਬਾਹਲੀਆਂ ਬਾਹਲੀਆਂ ਜੀ।
ਮੈਨੂੰ ਨਾ ਕੱਲ ਪਤਾ ਲੱਗਾ ਸੀ ਤੇ ਬਹੁਤ ਖੁਸ਼ੀ ਹੋਈ।
ਹਾਂਜੀ ਹਾਂਜੀ। ਤੁਹਾਨੂੰ ਨਾ ਤੁਹਾਨੂੰ ਬਾਹਲੀਆਂ ਬਾਹਲੀਆਂ, ਤੁਹਾਡੇ ਸਾਰੀ ਸਿਹਰਾ ਜਾਂਦਾ ਜੀ। ਹੈਂ,
ਕਿੱਥੋਂ ਤੱਕ ਕੰਮ ਪਹੁੰਚ ਗਿਆ?
ਆਪਣਾ ਲੈਂਟਰ ਤੇ ਆ ਜੀ, ਬਸ ਇੱਕ ਅੱਧੇ ਦਿਨ ਤੱਕ ਲੈਂਟਰ ਪੈ ਜੂਗਾ ਜੀ। ਆ ਸ਼ਟਰਿੰਗ ਹੋਈ ਜਾਂਦੀ ਹੈ।
ਅੱਛਾ, ਜਗ੍ਹਾ ਉਹੀ ਆ ਕਿ ਬਦਲਤੀ?
ਹਾਂਜੀ ਹਾਂਜੀ। ਨਹੀਂ, ਜਗ੍ਹਾ ਸਾਈਡ ਤੇ ਕਰਤਾ ਸੀਗਾ ਜੀ ਆਪਾਂ, ਉਹ ਇਹਦੇ ਫਿਰ ਸਹੀ ਨਹੀਂ ਸੀਗਾ ਜੀ ਇੱਥੇ ਛੱਪੜ ਦਾ ਕਰਕੇ।
ਅੱਛਾ, ਕਿਉਂਕਿ ਉੱਥੇ ਤੈਨੂੰ ਕਿਹਾ ਸੀ ਨਾ ਵੀ ਔ- ਔਖਾ ਹੋ ਜਾਣਾ ਸੀ ਉੱਥੇ ਨਾ।
ਹਾਂਜੀ, ਇੱਥੇ ਔਖਾ ਹੋਣਾ, ਸਾਈਡ ਤੇ ਕਰ ਲਿਆ ਜੀ।
ਹੂੰ।
ਹਾਂਜੀ, ਤੇ ਇੱਥੇ ਛੱਪੜ ਦਾ ਕਰਕੇ ਫਿਰ ਦੁਬਾਰਾ ਪ੍ਰੋਬਲਮ ਪੈ ਸਕਦੀ ਸੀ।
ਅੱਛਾ।
ਹਾਂਜੀ, ਇੱਥੋਂ ਸਾਰਾ ਢਾਹ ਤਾ ਜੀ ਹੁਣ।
ਜਿੰਨੇ ਵੀ ਆਪਣੀ ਵੀਡੀਓ ਦੇਖਣ ਵਾਲੇ, ਮੈਂ ਤੁਹਾਨੂੰ ਦੱਸ ਦਵਾਂ ਕਿ ਆਪਾਂ ਕੁਝ ਦਿਨ ਪਹਿਲਾਂ ਹੈਪੀ ਦੀ ਵੀਡੀਓ ਪਾਈ ਸੀ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਦੇਖ ਲਓ, ਅੱਜ ਭਰਾ ਦੇ ਚਿਹਰੇ ਤੇ ਖੁਸ਼ੀ ਆ ਪੂਰੀ।
ਹਾਂਜੀ, ਬਹੁਤ ਖੁਸ਼ ਹਾਂ ਜੀ ਮੈਂ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ ਹਾਂ ਜੀ ਮੈਂ।
ਹੂੰ,
ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਸਾਥ ਦਿੱਤਾ, ਪੰਜਾਹ ਰੁਪਏ ਤੋਂ ਲੈ ਕੇ ਜਿਨ੍ਹਾਂ ਨੇ ਸੌ ਤੱਕ, ਹਜ਼ਾਰਾਂ ਤੱਕ ਮਦਦ ਕੀਤੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ।
ਸਹੀ ਗੱਲ ਆ।
ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਵੀਰਾਂ ਨੂੰ।
ਹੂੰ।
ਬਹੁਤ ਬਹੁਤ ਹੀ ਧੰਨਵਾਦ ਵੀਰਾਂ ਦਾ।
ਤੇ ਹੈਪੀ ਜਿਹੜਾ ਮਟੀਰੀਅਲ ਆ ਤੇ ਫਿਰ ਚੱਕ ਕੇ ਉਧਰ ਲੈ ਗਏ?
ਹਾਂਜੀ, ਉੱਧਰ ਲੈ ਗਏ ਜੀ ਚੱਕ ਕੇ ਮਟੀਰੀਅਲ, ਇਹਦੇ ਵਿੱਚੋਂ ਕੁਛ ਨਾ ਕੁਛ ਲੱਗ ਗਿਆ ਉੱਧਰ, ਤੇ ਬਾਕੀ ਜੋ ਜ਼ਰੂਰਤ ਸੀ ਨਵਾਂ ਲਿਆਂਦਾ ਜੀ।
ਠੀਕ ਆ, ਠੀਕ ਆ। ਹੂੰ।
ਹਾਂਜੀ ਹਾਂਜੀ। ਜੋ ਖਰਾਬ ਹੋਇਆ ਸੀਗਾ ਫਿਰ ਉਹਨੂੰ ਰਿਪੇਅਰ ਨਹੀਂ ਜਿਹੜਾ ਹੁੰਦਾ ਸੀ ਉਹ ਫਿਰ ਨਹੀਂ ਲਾਇਆ ਜੀ ਆਪਾਂ।
ਅੱਛਾ।
ਹਾਂਜੀ ਹਾਂਜੀ। ਤੇ
ਹੈਪੀ ਆਪਣੇ ਨਾ ਵੀਡੀਓ ਦੇ ਥੱਲੇ ਭਰਾਵਾਂ ਦੇ ਕਮੈਂਟ ਬਹੁਤ ਆਏ ਸੀਗੇ, ਕਹਿੰਦੇ ਵੀ ਇੰਨੀਆਂ ਤਰੇੜਾਂ ਨਵੇਂ ਘਰ ਨੂੰ ਕਿੱਦਾਂ?
ਹਾਂਜੀ, ਇਹ ਛੱਪੜ ਦਾ ਕਰਕੇ ਪ੍ਰੋਬਲਮ ਪੈ ਗਈ, ਜਦੋਂ ਜਗ੍ਹਾ ਦੀ ਪ੍ਰੋਬਲਮ ਸੀਗੀ।
ਅੱਛਾ।
ਚਲੋ ਮੰਮੀ ਡੈਡੀ ਹੁਣ ਜਿੰਨੀ ਜੋਗੇ ਸੀ ਉਹਨਾਂ ਨੇ ਕੀਤਾ ਹਨਾ, ਜਗ੍ਹਾ ਸਸਤੀ ਮਿਲਦੀ ਸੀ, ਸਸਤੀ ਦੇਖ ਕੇ ਲੈ ਲਈ, ਤੇ ਉਹ ਛੱਪੜ ਦਾ ਕਰਕੇ ਨੀਹਾਂ ਦੇ ਵਿੱਚ ਸਲਾਬ ਪੈ ਗਈ, ਪਾਣੀ ਦਾ ਪੈ ਗਿਆ ਜੀ, ਤਾਂ ਕਰਕੇ ਡਿੱਗ ਪਿਆ ਜੀ ਆਪਣਾ ਮਕਾਨ, ਤਰੇੜਾਂ ਪੜ ਗਈਆਂ ਜੀ।
ਹੂੰ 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 ਹੂੰ। ਮੇਰੇ ਖਿਆਲ ਨਾਲ ਤਕਰੀਬਨ ਸਾਰਿਆਂ ਘਰਾਂ ਦੇ, ਕਿਉਂਕਿ ਆਹ ਨਾਲ ਦੇ ਘਰਦਿਆਂ ਦੀ ਕੰਧ ਇੱਧਰ ਵੀ।
ਹਾਂਜੀ, ਇੱਧਰ ਵੀ ਹੋਇਆ ਪਿਆ। ਹਾਂਜੀ, ਇਹ ਬ੍ਰਦਰ ਦਾ ਘਰ ਹੈ ਜੀ, ਇਹਨਾਂ ਦਾ ਵੀ ਹੋਇਆ ਪਿਆ।
ਅੱਛਾ, ਇਹਨਾਂ ਦਾ ਵੀ ਆ।
ਹਾਂਜੀ,
ਤੇ ਹੁਣ ਕਿੱਧਰ ਬਣਦਾ ਪਿਆ?
ਹੁਣ ਆਪਾਂ ਉਹ ਸਾਈਡ 'ਤੇ ਲੈ ਲਿਆ ਜੀ ਬਾਹਰ ਪਿੰਡ ਤੋਂ, ਮੇਰੇ ਬ੍ਰਦਰ ਦੀ ਜਗ੍ਹਾ ਸੀਗੀ ਉੱਥੇ, ਤੇ ਉਹਨਾਂ ਨੇ ਆਪ ਬ੍ਰਦਰ ਨੂੰ ਦੇ ਦਿੱਤੀ ਜਗ੍ਹਾ, ਉਹਨਾਂ ਨੇ ਵੱਟਾ ਸੱਟਾ ਕਰ ਲਿਆ ਜੀ।
ਅੱਛਾ,
ਉਹ ਕਹਿੰਦੇ ਇੱਥੇ ਪਸ਼ੂ ਵਗੈਰਾ ਰੱਖ ਲਾਂਗੇ, ਤੇ ਮੈਨੂੰ ਉੱਧਰ ਉਹਨਾਂ ਨੇ ਉਹਦੇ 'ਚੋਂ ਥੋੜ੍ਹੀ ਜਗ੍ਹਾ ਦੇ ਦਿੱਤੀ, ਉਹਦੇ 'ਚ ਆਪਾਂ ਘਰ ਬਣਾ ਲਿਆ ਜੀ।
ਠੀਕ ਆ, ਠੀਕ ਆ। ਹੂੰ।
ਹਾਂਜੀ ਥੋੜ੍ਹੇ ਜਿਹੇ ਵੀ ਜੋ ਵੀ ਵੱਟੇ ਛੱਟੇ 'ਚ ਜਗ੍ਹਾ ਆਈ, ਥੋੜ੍ਹੇ ਜਿਹੇ ਪੈਸੇ ਜੋ ਵਧਣਗੇ ਆਪਾਂ ਇਹਨਾਂ ਨੂੰ ਦੇ ਦਾਂਗੇ ਵਾਪਸ।
ਅੱਛਾ ਅੱਛਾ।
ਹਾਂਜੀ ਹਾਂਜੀ, ਚਲੋ ਕੇਰਾਂ ਇਹਨਾਂ ਨੇ ਹੈਲਪ ਕਰਤੀ ਵੀ ਚਲੋ ਤੁਸੀਂ ਘਰ ਪਾਓ।
ਹੂੰ
ਹਾਂਜੀ, ਬਹੁਤ ਧੰਨਵਾਦ ਵੱਡੇ ਭਰਾ ਦਾ ਵੀ ਜਿਨ੍ਹਾਂ ਨੇ ਸੋਚਿਆ।
ਸਹੀ ਗੱਲ ਆ,
ਹਾਂਜੀ ਹਾਂਜੀ, ਨਹੀਂ ਅੱਜ ਕੱਲ੍ਹ ਦੇ ਸਮੇਂ 'ਚ ਕੋਈ ਨਹੀਂ ਸੋਚਦਾ ਜੀ।
ਕਿਉਂਕਿ ਹੈਪੀ ਜੇ ਇੱਥੇ ਬਣਾਉਂਦਾ ਫਿਰ ਤਿੰਨਾਂ ਚੌਂ ਸਾਲਾਂ ਬਾਅਦ ਉਹੀ ਕੰਮ ਹੋਣਾ ਸੀ ਦੁਬਾਰਾ।
ਪਰ ਦੁਬਾਰਾ ਦਿੱਕਤ ਆ ਸਕਦੀ ਸੀ ਜੀ, ਕਿਉਂਕਿ ਸਹੀ ਤਾਂ ਮਕਾਨ ਉੱਥੇ ਹੀ ਬਣਨਾ ਸੀ, ਇੱਥੇ ਨਹੀਂ ਸੈਟਿੰਗ ਨਹੀਂ ਬਹਿੰਦੀ ਸੀ ਜੀ। ਹਮੇਸ਼ਾ ਰਿਣੀ ਰਵਾਂਗੇ ਬੰਦਿਆਂ ਦੇ ਜਿਨ੍ਹਾਂ ਨੇ ਹੈਲਪ ਕੀਤੀ।
ਮਨ ਖੁਸ਼ ਹੋ ਗਿਆ ਯਾਰ ਹੈਪੀ ਦੇਖ ਕੇ।
ਹਾਂਜੀ ਭਾਜੀ, ਆਪਾਂ ਦਿਖਾਉਣਾ ਚਾਹੁੰਦੇ ਸੀ ਕਿ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਹੈਲਪ ਕੀਤੀ ਵੀ ਉਹਨਾਂ ਦਾ ਧੰਨਵਾਦ ਕਰੀਏ, ਨਾਲੇ ਉਹਨਾਂ ਨੂੰ ਖੁਸ਼ੀ ਹੋਊਗੀ ਵੀ ਅਸੀਂ ਸਾਡੇ ਪੈਸੇ ਲੇਖੇ ਲੱਗ ਗਏ ਕਿਸੇ ਚੰਗੇ ਥਾਂ 'ਤੇ।
ਹਾਂ, ਸਹੀ ਗੱਲ ਆ।
ਹਾਂਜੀ ਭਾਜੀ।
ਬਾਕੀ ਜਿਉਂਦੇ ਵਸਦੇ ਰਹਿਣ ਜਿੰਨੇ ਵੀ ਕਬੱਡੀ ਵਾਲੇ ਹਨਾ ਭੈਣ ਭਰਾ ਕਬੱਡੀ ਨੂੰ ਪਿਆਰ ਕਰਦੇ ਜਿਹੜੇ ਵੀ ਆਪਣੇ ਇੱਕੋ ਬੋਲ ਤੇ ਵੀ ਇੰਨੀ ਹੈਲਪ ਕਰ ਦਿੰਦੇ ਹਨਾ।
ਹਾਂਜੀ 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 ਭਾਜੀ, ਬਿਲਕੁਲ ਭਾਜੀ, ਬਹੁਤ ਜ਼ਿਆਦਾ ਸੋਚਿਆ ਨਹੀਂ ਸੀ ਮੈਂ ਕਦੇ, ਸੋਚਣ ਤੋਂ ਬਾਅਦ ਕੀ ਹੋ ਗਿਆ ਭਾਜੀ, ਮੈਂ ਸਾਰੀ ਜ਼ਿੰਦਗੀ ਨਹੀਂ ਮਕਾਨ ਬਣਾ ਸਕਦਾ ਜੀ ਭਾਜੀ।
ਹੂੰ ਚਲਾ ਹੁਣ ਤੇਰਾ ਘਰ ਦਿਖਾਈਏ ਆਪਾਂ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਭਾਜੀ।
ਹੈਪੀ ਦੇ ਘਰ ਦੀ ਤਾਂ ਐਨ ਪੂਰੀ ਟੋਰ ਨਿਕਲ ਆਈ ਹੈ।
ਭਾਜੀ ਪਿੱਛੇ ਸ਼ਟਰਿੰਗ ਹੋਈ ਪਈ ਆ, ਥੋੜ੍ਹੀ ਜਿਹੀ ਰਹਿੰਦੀ ਅੱਗੇ, ਇਹ ਅੱਜ ਕੰਪਲੀਟ ਹੋ ਜੂਗੀ ਭਾਜੀ।
ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਹੈਪੀ ਇੱਥੇ ਕਿੰਨੇ ਕਮਰੇ ਬਣ ਗਏ?
ਦੋ ਕਮਰੇ ਬਣ ਗਏ ਭਾਜੀ, ਨਾਲ ਇੱਕ ਸਟੋਰ ਰੂਮ ਬਣ ਗਿਆ ਜੀ, ਅਤੇ ਮਗਰ ਬਾਥਰੂਮ ਲੈਟਰਿੰਗ ਜਗ੍ਹਾ ਬਣ ਗਈ ਮਗਰ ਜੀ, ਅਤੇ ਆਹ ਆਪਣਾ ਡਰੈਗ ਰੂਮ ਆ ਗਿਆ ਜੀ, ਰਸੋਈ ਹੈ।
ਅੱਛਾ, ਠੀਕ ਆ। ਹੂੰ ਅੱਛਾ,
ਹਾਂਜੀ
ਬਾਕੀ ਆ ਹੈਗਾ ਡਰਾਇੰਗ ਰੂਮ ਹੈ ਨਾ।
ਹਾਂਜੀ ਹਾਂਜੀ ਭਾਜੀ।
ਤੇ ਹੁਣ ਜਿਹੜੇ ਅੱਗੇ ਸਨਮਾਨ ਲੈ ਕੇ ਆਏਗਾ, ਆਪਣੀ ਟਰੋਫੀਆਂ ਲੈ ਕੇ ਆਏਗਾ, ਕਿਹੜੇ ਕਮਰੇ 'ਚ ਰੱਖਣੀਆਂ?
ਟਰਾਫੀਆਂ ਭਾਜੀ ਪਹਿਲਾਂ ਰੋਲ ਰਹੀਆਂ ਸੀ, ਇੱਥੇ ਆਪਾਂ ਬਣਾਉਣੇ ਲੌਬੀ 'ਚ ਬਣਾਵਾਂਗੇ ਜਾਂ ਡਰੈਗ ਰੂਮ 'ਚ ਬਣਾਉਣੇ ਆ ਜੀ।
ਅੱਛਾ ਅੱਛਾ ਅੱਛਾ।
ਘਰੇ ਤਾਂ ਆਪਾਂ ਕਾਫੀ ਖਰਾਬ ਹੋ ਗਈਆਂ ਜੀ ਉੱਥੇ ਤਾਂ।
ਹਾਂ,
ਹਾਂਜੀ
ਨਹੀਂ ਹੈਪੀ ਜਗ੍ਹਾ ਵਧੀਆ ਚੌਰਸ ਆ ਨਾ।
ਹਾਂਜੀ ਹਾਂਜੀ ਭਾਜੀ, ਵਧੀਆ ਜੀ।
ਤੇ ਆ ਕੀ ਆ?
ਇਹ ਆਪਣਾ ਰਸੋਈ ਹੈ ਜੀ ਭਾਜੀ।
ਅੱਛਾ, ਇਹ ਕਿਚਨ ਆ।
ਹਾਂਜੀ, ਕਿਚਨ ਆ ਗਿਆ ਜੀ।
ਠੀਕ ਆ। ਆ ਹੋ ਗਿਆ ਡਰਾਇੰਗ ਰੂਮ
ਆਹ ਡਰਾਇੰਗ ਰੂਮ ਆ ਗਿਆ ਭਾਜੀ।
ਤੇ ਆ ਹੋ ਗਏ ਦੋ ਕਮਰੇ।
ਹਾਂਜੀ, ਆਹ ਕਮਰਾ ਵੀ ਕਮਰਾ ਜੀ, ਉਹ ਆਪਣਾ ਸਟੋਰ ਰੂਮ ਆ ਗਿਆ ਜੀ।
ਅੱਛਾ, ਉਹ ਸਟੋਰ ਇੱਥੋਂ ਆਪਣੇ ਹੋ ਜਾਊਗੀ ਪੌੜੀ ਹੈ ਨਾ।
ਇੱਥੋਂ ਪੌੜੀ ਚੜੂਗੀ। ਹਾਂਜੀ ਹਾਂਜੀ ਭਾਜੀ।
ਹੂੰ ਬਾਕੀ ਹੁਣ ਹੈਪੀ ਕਿੰਨਾ ਖੁਸ਼ ਆ?
ਹਾਂ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਭਾਜੀ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਰੱਖੇ ਵੀਰਾਂ ਨੂੰ। ਮੈਂ ਕਦੇ ਸੋਚਿਆ ਨਹੀਂ ਸੀ ਨਾ ਮੈਂ ਕਰ ਸਕਦਾ ਸੀ ਜਿੰਨਾ ਉਹਨਾਂ ਨੇ ਕਰਤਾ।
ਹੂੰ
ਮੈਂ ਇੰਨੇ ਜੋਗਾ ਹੈ ਨਹੀਂ ਸੀ ਭਾਜੀ, ਮੇਰੀ ਜੋ ਗੇਮ ਦਾ ਮੁੱਲ ਪਾਇਆ, ਬਹੁਤ ਬਹੁਤ ਧੰਨਵਾਦ ਭਾਈ ਸਾਰਿਆਂ ਦਾ।
ਹੂੰ
ਹਾਂਜੀ
ਹੈਪੀ ਜਿੰਨੇ ਵੀ Player ਆ ਨਾ, ਅਸੀਂ ਤਾਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੀ ਖੇਡ ਦੇ ਨਾਲ ਇਮਾਨਦਾਰੀ ਰੱਖੋ ਵੀ ਪ੍ਰਮਾਤਮਾ ਤੁਹਾਨੂੰ ਸਭ ਕੁਝ ਦਊਗਾ।
ਹਾਂਜੀ ਭਾਜੀ, ਇਹੀ ਸੋਚ ਕੇ ਹਾਂ ਆਉਂਦੇ ਰਹਿੰਦੇ ਭਾਜੀ, ਇਹੀ ਸੋਚ ਕੇ ਲੱਗੇ ਹੋਏ ਸੀ ਭਾਜੀ।
ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ।
ਬਹੁਤ ਔਖੇ ਦਿਨ ਵੀ ਦੇਖੇ ਆ, ਰਾਤਾਂ ਨੂੰ ਨੀਂਦਾਂ ਵੀ ਨਹੀਂ ਆਉਂਦੀਆਂ ਸੀਗੀਆਂ, ਪਰ ਆਹੀ ਸੋਚ ਸੀ ਵੀ ਕਦੇ ਨਾ ਕਦੇ ਮਹਾਰਾਜ ਸੁਣੂਗਾ, ਵਾਹਿਗੁਰੂ ਸੱਚੇ ਪਾਤਸ਼ਾਹ ਕਿੱਦਾਂ ਕਿਤੇ ਨਾ ਕਦੇ ਮਹਾਰਾਜ ਸੁਣੂਗਾ, ਪਰ ਸੁਣ ਲਈ ਹੁਣ ਵਾਹਿਗੁਰੂ ਨੇ।
ਹਾਂ ਹੂੰ ਹੂੰ ਹੂੰ
ਦਾਨੀ ਸੱਜਣਾ ਨੇ ਜੋ ਵੀ ਹੈਲਪ ਕੀਤੀ ਬਹੁਤ ਜ਼ਿਆਦਾ, ਵਾਹਿਗੁਰੂ ਤਾਂ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ ਉਹਨਾਂ ਨੂੰ।
ਹੂੰ।
ਹਾਂਜੀ।
ਜਦੋਂ ਭੈਣ ਭਰਾ ਸਾਰੇ ਫੋਨ ਕਰਦੇ ਸੀ ਹੈਪੀ, ਉਹਨਾਂ ਨੇ ਕਿੱਦਾਂ ਦੀ ਗੱਲਬਾਤ ਕੀਤੀ ਤੇਰੇ ਨਾਲ?
ਸਾਰਿਆਂ ਨੇ ਇਹੀ ਦੱਸਿਆ ਜੀ ਵਧੀਆ ਵੀਡੀਓ ਕਰਕੇ ਤੁਸੀਂ ਵਧੀਆ ਕੀਤਾ ਵਾ, ਨਹੀਂ ਸਾਡੇ ਮੂਹਰੇ ਤੁਸੀਂ ਨਹੀਂ ਆ ਸਕਦਾ ਜੀ, ਹੈ ਨਾ ਭਾਜੀ।
ਹੂੰ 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 ਹੂੰ
ਹਰ ਇੱਕ ਨੂੰ ਨਹੀਂ ਪਤਾ ਆਪਾਂ ਆਪਣੀ ਲਾਈਫ ਦਾ, ਪਰਸਨਲ ਲਾਈਫ ਦਾ ਆਪਾਂ ਕਿੱਦਾਂ ਕੱਢ ਰਹੇ ਹਾਂ, ਹੈ ਨਾ।
ਹੂੰ
ਅਤੇ ਵਧੀਆ ਲੱਗਿਆ ਸਾਰਿਆਂ ਨੇ ਵਧੀਆ ਵੀ ਆਪਾਂ ਨੂੰ ਉੱਦਾਂ ਦੀਆਂ ਗੱਲਾਂ ਹੀ ਕੀਤੀਆਂ ਵੀ ਆਪਾਂ ਕੋਈ ਨੈਗੇਟਿਵਿਟੀ ਨਹੀਂ ਭਰੀ ਵੀ ਨਹੀਂ ਤੂੰ ਕਰ ਨਹੀਂ ਸਕਦਾ।
ਹੂੰ।
ਬਹੁਤ ਵਧੀਆ ਕੀਤਾ ਸਾਰੇ ਕਹਿੰਦੇ।
ਹੈਪੀ, ਇੱਕ ਗੱਲ ਦੀ ਖੁਸ਼ੀ ਆ ਵੀ ਜਿਹੜੀ ਚੀਜ਼ ਦੀ ਤੈਨੂੰ ਲੋੜ ਸੀ ਤੇ ਜਿਹੜੀ ਵੀ ਸੇਵਾ ਸੰਗਤ ਨੇ ਭੇਜੀ ਆ, ਉਹ ਤੂੰ ਚੰਗੇ ਪਾਸੇ ਲਾਈ ਹੈ ਨਾ,
ਹਾਂਜੀ ਭਾਜੀ। ਹਾਂਜੀ ਭਾਜੀ, ਚੰਗੇ ਪਾਸੇ ਲਾਈ ਭਾਜੀ। ਹਾਂਜੀ।
ਤੇ ਇਸ ਗੱਲੋਂ ਭਰਾ ਤੇਰਾ ਵੀ ਧੰਨਵਾਦ ਕਰਦੇ ਆ।
ਨਾ ਨਾ ਭਾਜੀ, ਆਪਾਂ ਉਹਨਾਂ ਦਾ ਧੰਨਵਾਦ।
ਨਹੀਂ ਤੇ ਅੱਜ ਕੱਲ੍ਹ ਪਤਾ ਹੀ ਆ ਤੈਨੂੰ ਜੋ ਮਾਹੌਲ ਹੁੰਦਾ ਹਨਾ।
ਨਹੀਂ ਨਹੀਂ ਹਾਂਜੀ, ਨਹੀਂ ਭਾਈ, ਆਪਾਂ ਤੁਹਾਨੂੰ ਕਾਲ ਕੀਤੀ ਸੀ ਵੀ ਭਾਈ ਆਪਾਂ ਜ਼ਰੂਰ ਧੰਨਵਾਦ ਕਰਨਾ ਗਾ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀ ਆਪਣੀ ਹੈਲਪ ਕੀਤੀ ਹੈ।
ਹੂੰ। ਹਾਂ ਹਾਂ। ਹੂੰ
ਹਾਂਜੀ, ਆਪਾਂ ਨੂੰ ਮਨ ਨੂੰ ਹੁਣ ਮੈਨੂੰ ਹੁਣ ਸਕੂਨ ਮਿਲਿਆ ਮੈਨੂੰ ਮਨ ਨੂੰ ਵੀ ਵੀਰਾਂ ਨੂੰ ਪਤਾ ਲੱਗੇ ਵੀ ਇਹ ਸਹੀ ਥਾਂ 'ਤੇ ਸਾਡੇ ਪੈਸੇ ਲੱਗ ਗਏ।
ਹੂੰ।
ਹਾਂਜੀ ਭਾਜੀ।
ਹੈਪੀ, ਉਹ ਦਿਨ ਜਿੱਦਣ ਮੈਂ ਆਇਆ ਸੀ ਤੇ ਅੱਜ ਦਾ ਦਿਨ ਤੇ ਕਿੰਨਾ ਕੁ ਫਰਕ ਪੈ ਗਿਆ?
ਬਹੁਤ ਜ਼ਿਆਦਾ ਫਰਕ ਆ ਭਾਜੀ। ਉਹਦਾ ਉਹ ਟਾਈਮ ਦਾ ਮੈਂ ਦੱਸ ਨਹੀਂ ਸਕਦਾ ਸੀ ਕੀ ਮੇਰੇ 'ਤੇ ਬੀਤ ਰਹੀ ਸੀ। ਤੁਸੀਂ ਵੀ ਦੇਖਿਆ ਭਾਜੀ ਕੀ ਹਾਲ ਸੀਗਾ, ਹੈ ਨਾ।
ਹਾਂ।
ਅਤੇ ਹੁਣ ਕੋਈ ਵੀ ਮਨ 'ਚ ਇੱਦਾਂ ਦੀ ਗਿਲਾ ਸ਼ਿਕਵਾ ਰੱਬ ਨਾਲ ਨਹੀਂ ਰਹਿ ਗਿਆ, ਆਪਣੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ।
ਹੂੰ।
ਭਰਾ ਇੰਨਾ ਕੁ ਆਪਣਾ ਸਾਥ ਦਿੱਤਾ ਭਰਾਵਾਂ ਨੇ।
ਤੇ ਹੁਣ ਤੂੰ ਆਪਣੀ ਖੇਡ ਦੇ ਨਾਲ ਸਾਰਿਆਂ ਨੂੰ ਪ੍ਰਭਾਵਿਤ ਕਰਨਾ ਚੰਗਾ।
ਭਾਜੀ ਆਪਾਂ ਪੂਰੀ ਮਿਹਨਤ ਕਰਾਂਗੇ, ਦਿਨ ਪਰ ਰਾਤ ਇੱਕ ਕਰ ਦੇਣੀ ਆਪਾਂ, ਉਹਦੇ ਨਾਲੇ ਵੀ ਛੋਟੇ ਬੱਚਿਆਂ ਨੂੰ ਵੀ ਨਾਲ ਜੋੜਦੇ ਆਪਾਂ, ਮਿਹਨਤ ਵੀ ਕਰਾਵਾਂਗੇ, ਕਰਾਂਗੇ ਵੀ, ਖੇਡਾਂਗੇ ਵੀ।
ਹੂੰ
ਹੁਣ ਕੋਈ ਆਪਣੇ ਦਿਮਾਗ 'ਤੇ ਟੈਨਸ਼ਨ ਨਹੀਂ ਰਹਿ ਗਈ।
ਹੂੰ
ਚਲੋ ਜੋ ਕਰਾਂਗੇ ਆਪਾਂ ਖੇਡਾਂਗੇ, ਉਹਦੇ ਨਾਲ ਖੁਰਾਕ ਦਾ ਸਿਸਟਮ ਚੱਲਦਾ ਰਹੂਗਾ ਮੇਰਾ। ਸਭ ਤੋਂ ਵੱਡੀ ਤਾਂ ਪ੍ਰੋਬਲਮ ਆਹੀ ਸੀ ਘਰ ਦੀ ਭਾਜੀ।
ਹੂੰ।
ਹਾਂਜੀ।
ਤੇ ਹੈਪੀ, ਜਿਹੜਾ ਪੁਰਾਣੇ ਘਰ ਦਾ ਸਮਾਨ ਸੀਗਾ, ਚੁਗਾਠਾਂ ਚਗੂਠਾਂ ਸੀਗੀਆਂ, ਕੰਮ ਆਈਆਂ ਕਿ ਨਹੀਂ?
ਹਾਂਜੀ ਭਾਜੀ। ਹਾਂਜੀ। ਨਹੀਂ ਭਾਜੀ, ਉਹ ਗਲੀਆਂ ਥੋੜ੍ਹਾ ਜਿਹਾ ਖਰਾਬ ਹੋ ਗਈਆਂ ਸੀ, ਉਹ ਵੀ ਮੀਂਹ ਪਾਣੀ ਦਾ ਕਰਕੇ ਥੋੜ੍ਹਾ ਜਿਹਾ ਹੋਈਆਂ ਸੀ, ਸਲਾਬ ਦਾ ਕਰਕੇ ਉਹ ਵੀ ਗਲ ਗਈਆਂ ਜੀ ਥੱਲੋਂ ਥੋੜ੍ਹੀਆਂ ਥੋੜ੍ਹੀਆਂ, ਅਤੇ ਇਹ 'ਤੇ ਨਵੀਆਂ ਲੱਗ ਗਈਆਂ ਜੀ।
ਅੱਛਾ।
ਕੁਛ ਕੁ ਕੰਮ ਆ ਗਈਆਂ ਜੀ, ਇੱਟਾਂ ਕੰਮ ਆ ਗਈਆਂ, ਸਾਰੀਆਂ ਨੀਹਾਂ 'ਚ ਭਰਤੀਆਂ ਜੀ।
ਹੂੰ।
ਹਾਂਜੀ।
ਤੇ ਹੁਣ ਤੱਕ ਕਿੰਨਾ ਖਰਚਾ ਆ ਗਿਆ?
ਖਰਚਾ ਭਾਜੀ ਆ ਹੀ ਗਿਆ ਸੱਤ ਕੁ ਲੱਖ ਰੁਪਈਆ, ਸਾਢੇ ਛੇ ਸੱਤ ਲੱਖ ਰੁਪਈਆ, ਯਾਨੀ ਸਾਢੇ ਕੁ ਸੱਤ ਲੱਖ 'ਚ ਅੱਠ ਲੱਖ ਦੇ ਕਰੀਬ ਲੈਂਟਰ ਪੈ ਜੂਗਾ ਭਾਜੀ, ਸਾਢੇ ਕੁ ਸੱਤ ਲੱਖ 'ਚ।
ਅੱਛਾ। ਅੱਛਾ,
ਹਾਂਜੀ।
ਵੀ ਇੰਨੀ ਭਰਾਵਾਂ ਨੇ ਸਪੋਰਟ ਕਰ ਦਿੱਤੀ ਆ।
ਇੰਨੀ ਭਰਾ ਭਰਾਵਾਂ ਨੇ ਸਹਿਯੋਗ, ਹਾਂਜੀ, ਉਹਨਾਂ ਨੇ ਕਰਤੀ ਕੁਛ ਥੋੜ੍ਹੀ ਬਹੁਤੀ ਸਾਈਡ ਤੋਂ ਫੜ ਧੜ ਕਰ ਲਈ ਜੀ, ਕੋਈ ਗੱਲ ਨਹੀਂ, ਹੁਣ ਮੈਚ ਖੇਡਾਂਗੇ, ਹੌਲੀ ਹੌਲੀ ਲਾ ਦਾਂਗੇ ਜੀ, ਹੈ ਨਾ।
ਹੂੰ ਹੂੰ। ਹਾਂ
ਚਲੋ ਐਂ ਸੀ ਭਰਾਵਾਂ ਨੇ ਆਪਣਾ ਮੁੱਢ ਤੋਰਤਾ ਜੀ, ਬਹੁਤ ਔਖਾ ਸੀ ਕਿਉਂਕਿ ਇੰਨੇ ਮੈਂ ਨਹੀਂ ਕਰ ਸਕਦਾ ਸੀ।
ਹਾਂ।
ਹਾਂਜੀ, ਹੁਣ ਥੋੜ੍ਹੇ ਬਹੁਤੇ ਜੋ ਜੋ ਫੜ ਧੜ ਕੀਤੀ ਹੈ ਕਿਸੇ ਤੋਂ ਆਪਾਂ ਲਾ ਦਾਂਗੇ ਹੌਲੀ ਹੌਲੀ, ਮਿਹਨਤ ਕਰਾਂਗੇ, ਖੇਡਾਂਗੇ, ਲੈ ਜਾਣਗੇ ਜੋ ਵੀ।
ਹੂੰ ਹੂੰ।
ਹਾਂਜੀ।
ਹੁਣ ਪਰਿਵਾਰ ਰਿਸ਼ਤੇਦਾਰ ਖੁਸ਼ ਆ ਸਾਰੇ?
ਸਾਰੇ ਖੁਸ਼ ਆ ਜੀ।
ਹੂੰ।
ਹਾਂਜੀ, ਪਹਿਲਾਂ ਤਾਂ ਕਹਿੰਦੇ ਸੀ ਤੂੰ ਵੀਡੀਓ ਕਰਤੀ ਵੀ, ਕੁਛ ਕੁ ਇੱਦਾਂ ਦੇ ਫਰੈਂਡ ਵੀ ਸੀਗੇ, ਉਹ ਨੈਗੇਟਿਵਿਟੀ ਭਰਦੇ ਸੀ ਵੀ ਤੂੰ ਵੀਡੀਓ ਕਰਤੀ, ਲੋਕਾਂ ਸਾਹਮਣੇ ਆਇਆ ਨਾ, ਗਲਤ ਗੱਲ, ਇੱਦਾਂ ਨਹੀਂ ਕਰਨਾ ਚਾਹੀਦਾ ਸੀ ਤੈਨੂੰ।
ਹਾਂ। ਹੂੰ। ਹਾਂ। ਹੂੰ।
ਅਤੇ ਪਰ ਭਾਜੀ ਹੋਰ ਚਾਰਾ ਵੀ ਹੈ ਨਹੀਂ ਸੀ ਕੋਈ ਮੇਰੇ ਕੋਲ, ਕਰਨੀ ਪੈਣੀ ਵੀ ਸੀਗੀ।
ਹੈਪੀ, ਜਦੋਂ Player ਖੇਡਦਾ ਉਦੋਂ ਵੀ ਲੋਕਾਂ ਦੇ ਸਾਹਮਣੇ ਹੀ ਖੇਡਦਾ?
ਹਾਂਜੀ, ਖੇਡ ਦਾ ਨਾ ਨਿੱਜੀ ਜ਼ਿੰਦਗੀ ਦਾ ਨਹੀਂ ਪਤਾ ਹੁੰਦਾ ਕਿੱਦਾਂ Player ਬਤੀਤ ਕਰ ਰਿਹਾ।
ਹਾਂ।
ਆਪਣੇ ਨੇੜੋਂ ਨਹੀਂ ਕੋਈ, ਜੋ ਦੋ ਚਾਰ ਆਪਣੇ ਫਰੈਂਡ ਆ ਉਹ ਨੇੜੋਂ ਜਾਣਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿੱਦਾਂ ਦੀ ਆਪਾਂ ਲਾਈਫ ਕੱਟ ਰਹੇ ਹਾਂ, ਘਰੇ ਕੀ ਦਿੱਕਤ ਆ, ਪ੍ਰੋਬਲਮ ਆ, ਹੈ ਨਾ। ਅਤੇ ਇੱਦਾਂ ਨਹੀਂ ਪਤਾ ਹੁੰਦਾ, ਪਰਸਨਲ ਲਾਈਫ ਦਾ ਨਹੀਂ ਪਤਾ ਹੁੰਦਾ ਕਿਸੇ ਵੀ ਦਰਸ਼ਕ ਨੂੰ। ਇੱਦਾਂ ਹੁਣ ਤੁਹਾਡੇ ਚੈਨਲ ਥਰੂ ਸਾਰਿਆਂ ਦਾ ਸਾਰਿਆਂ ਕੋਲ ਚਲੀ ਗਈ ਵੀਡੀਓ, ਸਾਰਿਆਂ ਨੇ ਦੇਖ ਲਿਆ ਜੀ ਕਿੱਦਾਂ ਦੇ ਹਾਲਾਤ ਆ ਆਪਣੇ।
ਹੂੰ ਹੂੰ ਤੇ ਹੁਣ ਕਿੰਨੇ ਕੁ ਦਿਨਾਂ 'ਚ ਹੋ ਜਾਊਗਾ ਤਿਆਰ ਇਹ?
ਹਾਂਜੀ ਭਾਜੀ। ਇਹ ਭਾਜੀ ਬਸ ਦੋ ਤਿੰਨ ਦਿਨਾਂ ਨੂੰ ਲੈਂਟਰ ਪੈ ਜਾਊਗਾ, ਦੋ ਕੁ ਦਿਨਾਂ ਤੱਕ, ਅਤੇ ਬਾਅਦ 'ਚੋਂ ਤਿਆਰ ਤਾਂ ਪਤਾ ਹੀ ਨਹੀਂ ਕਦੋਂ ਹੋਣਾ ਜੀ ਉਹ।
ਨਹੀਂ, ਉਹ ਹੋ ਹੋ ਜੂ ਹੌਲੀ ਹੌਲੀ, ਉਹ ਵੀ ਹੌਲੀ ਹੌਲੀ।
ਹਾਂਜੀ, ਉਹ ਆਪਣਾ ਰਹਿੰਦਾ ਨਾ ਵੀ ਚਲੋ ਜੀ ਖਰਚਾ ਬਹੁਤ ਜ਼ਿਆਦਾ ਹੋ ਗਿਆ ਜੀ ਕੋਲੇ, ਮੈਨੂੰ ਸਾਈਡ ਤੋਂ ਫੜ ਫੁੜ ਕੇ ਕਰਨੇ ਪਏ ਜੀ।
ਹਾਂ ਹਾਂ। ਹੂੰ
ਪਹਿਲਾਂ ਉਹ ਕਰਾਂਗੇ ਸੈਟਿੰਗ, ਫਿਰ ਆਪਾਂ ਕਰਾਂਗੇ ਇਹਨੂੰ ਰੈਡੀ ਜੀ।
ਹੂੰ ਬਾਕੀ ਆਪਾਂ ਵੀ ਅਪੀਲ ਕਰਦੇ ਹਾਂ ਜਿੰਨੇ ਵੀ ਭਰਾ ਜਿੱਦਾਂ ਦੀ ਸਪੋਰਟ ਅੱਗੇ ਵੀ ਕੀਤੀ ਆ, ਤੇ ਹੁਣ ਥੋੜ੍ਹਾ ਬਹੁਤਾ ਕੰਮ ਰਹਿ ਗਿਆ, ਤੇ ਜੇ ਤੁਹਾਡੀ ਇੱਛਾ ਵਾ ਨਾ ਤੇ ਭਰਾ ਦੀ ਸਪੋਰਟ ਜ਼ਰੂਰ ਹੈਪੀ ਦੀ ਕਰਿਓ।
ਹਾਂਜੀ ਹਾਂਜੀ ਹਾਂਜੀ
ਕੁਛ ਆਪਣੇ ਕਹਿਣਾ ਚਾਹੁੰਦਾ ਭਰਾਵਾਂ ਨੂੰ ਜਾਂ ਜਿਨ੍ਹਾਂ ਨੇ ਤੇਰੀ ਸਪੋਰਟ ਕੀਤੀ ਉਹਨਾਂ ਨੂੰ?
ਹਾਂਜੀ ਭਾਜੀ, ਮੇਰੀ ਸਪੋਰਟ ਕੀਤੀ ਪਹਿਲਾਂ ਤਾਂ ਭਾਈ ਤੁਹਾਡਾ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਗਾ ਆਪਣੇ ਚੈਨਲ ਦਾ, ਹੈ ਨਾ ਜੀ।
ਨਹੀਂ, ਮੇਰਾ ਤਾਂ ਕੋਈ ਨਹੀਂ ਤੂੰ।
ਅਤੇ ਬਾਅਦ 'ਚੋਂ ਲੱਖੇ ਵੀਰ ਨੇ ਜੀ ਕੋਟ ਕਰੋੜ ਨੇ, ਜਿਨ੍ਹਾਂ ਨੇ ਤੁਹਾਡੇ ਤੀਕਰ ਵੀ ਪਹੁੰਚ ਕਰਾਈ, ਹੈ ਨਾ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਹੂੰ
ਅਤੇ ਇੱਕ ਬਚੀ ਵੀਰ ਆ ਆਪਣੇ ਮੋਗੇ ਤੋਂ, ਉਹਨਾਂ ਨੇ ਕਾਫੀ ਹੈਲਪ ਕੀਤੀ।
ਹੂੰ ਅੱਛਾ।
ਡੋਗਰ ਵੀਰ ਆ ਮੋਗੇ ਤੋਂ, ਉਹ ਮੇਰੇ ਨਾਲ ਪੁਰਾਣੇ ਦਸ ਸਾਲ ਪਹਿਲਾਂ ਖੇਡਦੇ ਹੁੰਦੇ ਸੀਗੇ ਜੀ, ਉਹ ਬਾਹਰ ਚਲੇ ਗਏ ਹੁਣ, ਉਹਨਾਂ ਨੇ ਹੈਲਪ ਕੀਤੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਹੂੰ ਅੱਛਾ।
ਇੱਕ Kabaddi Player ਜੀਤਾ ਮਹਿਰੋਂ ਤੋਂ, ਉਹਨਾਂ ਨੇ ਵੀ ਹੈਲਪ ਕੀਤੀ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜੀ।
ਹੂੰ ਹੂੰ
ਕੁਛ ਵੀਰ ਇੱਕ ਆਪਣਾ ਕਾਕਾ ਵੀਰ ਆ ਸ਼ੇਰਪੁਰੇ ਤੋਂ, ਇਹ ਲੁਧਿਆਣੇ ਰਹਿੰਦੇ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਬਾਈ।
ਹੂੰ ਹੂੰ
ਇੱਕ ਵੀਰ ਜੰਗੀਆਣੇ ਤੋਂ ਆ ਨੀਟੂ ਯੂ ਐਸ ਏ ਪੈਲਸ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦਾ ਭਾਜੀ ਬਾਈ, ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ।
ਹੂੰ
ਹਾਂਜੀ ਭਾਈ।
ਹੈਪੀ ਦੀ ਨਾ ਇੱਕ ਗੱਲ ਵਧੀਆ ਲੱਗੀ ਮੈਨੂੰ, ਤਿੰਨ ਚਾਰ ਦਿਨਾਂ ਤੋਂ ਨਾ ਫੋਨ ਕਰੀ ਜਾਂਦਾ ਸੀਗਾ, ਕਹਿੰਦਾ ਵੀਰੇ ਆ ਵੀ ਆਪਾਂ ਸਾਰਿਆਂ ਦਾ ਧੰਨਵਾਦ ਕਰਨਾ। ਇੱਦਾਂ ਬਹੁਤ ਘੱਟ Player ਆ ਵੀਰੇ ਜਿਹੜੇ ਹੈਲਪ ਲੈ ਕੇ ਬਾਅਦ ਦੇ ਵਿੱਚ ਲੋਕਾਂ ਦਾ ਧੰਨਵਾਦ ਕਰਦੇ ਆ।
ਹਾਂਜੀ ਭਾਜੀ, ਆਪਣੇ ਮਨ 'ਚ ਸੀ ਗੱਲ ਇਹ, ਮੈਨੂੰ ਤਾਂ ਜਦੋਂ ਪਹਿਲੇ ਦਿਨ ਤੋਂ ਹੈਲਪ ਆਉਣੀ ਸ਼ੁਰੂ ਹੋ ਗਈ, ਮੇਰੇ ਉਦੋਂ ਹੀ ਧੰਨਵਾਦ ਮਨ 'ਚ ਮੇਰੇ ਗੱਲ ਬੈਠ ਗਈ ਸੀ ਵੀ ਕਦੋਂ ਮੇਰਾ ਘਰ ਪਵੇ, ਕਦੋਂ ਜਿੰਨਾ ਵੀਰਾਂ ਨੇ ਆਪਣਾ ਸਹਿਯੋਗ ਪਾਇਆ ਗਾ ਉਹਨਾਂ ਦਾ ਕਦੋਂ ਧੰਨਵਾਦ ਕਰਾਂ ਮੈਂ।
ਹੂੰ
ਆਹ ਮਸਾਂ ਘੜੀ ਆਈ ਹੈ ਇਹ ਮੈਂ ਧੰਨਵਾਦ ਕਰਨ ਦੀ।
ਹੂੰ ਹੂੰ ਤੇ ਹੈਪੀ, ਪਿੰਡ ਵਾਲਿਆਂ ਨੇ ਕੀਤੀ ਆ ਸਪੋਰਟ?
ਹਾਂਜੀ।
ਕਿਉਂਕਿ ਸਭ ਤੋਂ ਪਹਿਲ ਉਹਨਾਂ ਦੀ ਹੁੰਦੀ ਆ, ਕਿਉਂਕਿ ਉਹਨਾਂ ਵੱਲੋਂ ਤੂੰ ਖੇਡਦਾ ਰਿਹਾ ਹਨਾ।
ਪਿੰਡ ਸਭ ਤੋਂ ਹਾਂਜੀ, ਇੱਕ ਇੱਕ ਦੋ ਉਹ ਉਹ ਪਲੇਅਰਾਂ ਨੇ ਖੇਡਦੇ, ਉਹਨਾਂ ਨੇ ਨਹੀਂ ਕੀਤੀ ਭਾਜੀ, ਪਰ ਸਾਈਡ ਇੱਕ ਵੀਰਾ ਗਿਆ ਸੀਗਾ ਗੋਲਾ ਵਾ ਮੁੰਡਾ ਮਡੀਲਾ ਗਏ ਹੋਏ ਆ, ਉਹਨਾਂ ਨੇ ਕੀਤੀ ਆ ਹੈਲਪ।
ਹੂੰ ਹੂੰ ਹੂੰ
ਅਤੇ ਇੱਕ ਗੁਰਪ੍ਰੀਤ ਆ ਮਡੀਲਾ ਗਏ, ਉਹ ਵੀ ਉਹਨਾਂ ਨੇ ਕੀਤੀ ਹੈਲਪ। ਨਹੀਂ ਹੋਰ ਤਾਂ ਨਹੀਂ ਭਾਜੀ ਹੋਈ ਕਿਸੇ ਵੱਲੋਂ ਪਿੰਡ 'ਚੋਂ ਹੈਲਪ।
ਹੂੰ
ਅਤੇ ਜਾਂ ਤਰਸੇਮ ਬਾਈ ਹੈ ਨਾ, ਉਹ ਮੋਟਰਸਾਈਕਲ ਦੇ ਗਏ ਟੂਰਨਾਮੈਂਟ 'ਤੇ ਮੈਨੂੰ ਪਿੰਡ, ਉਹ ਹੈਲਪ ਕਰਦੇ ਰਹਿੰਦੇ ਆ ਜੀ।
ਅੱਛਾ।
ਹਾਂਜੀ
ਹੈਪੀ, ਇੱਕ ਗੱਲ ਹੋਰ ਆ, ਜਿੱਦਾਂ ਹੁਣ ਕਈ Player ਕਹਿ ਦਿੰਦੇ ਵੀ ਸਾਡੇ ਕੋਲ ਹੋਰ ਕੋਈ ਕੰਮ ਨਹੀਂ ਹੁੰਦਾ ਹਨਾ, ਤੇ ਤੁਸੀਂ ਨਾਲ ਪੱਲੇਦਾਰੀ ਵੀ ਕਰਦੇ ਰਹੇ।
ਹਾਂਜੀ ਭਾਜੀ ਸਾਰੇ ਕੰਮ ਕਰ ਲਈਦੇ ਆ ਜੀ। ਹੁਣ ਜਦੋਂ ਮੈਚ ਨਹੀਂ ਚੱਲਦੇ, ਮੈਚ ਆਫ ਹੁੰਦੇ ਆ, ਅਤੇ ਉਦੋਂ ਮੈਂ ਕੰਮ 'ਤੇ ਵੀ ਲੱਗ ਜਾਂਦਾ ਭਾਜੀ, ਕਿਉਂਕਿ ਘਰ ਦਾ ਖਰਚਾ ਚਲਾਉਣਾ ਹੁੰਦਾ ਨਾ।
ਹਾਂ ਹੂੰ
ਅਤੇ ਹੁਣ ਭਾਜੀ ਚਲੋ ਵੀਰਾਂ ਦਾ ਸਹਿਯੋਗ ਚਾਹੀਦਾ ਗਾ, ਆਪਾਂ ਮਿਹਨਤ ਵਾਲੇ ਪਾਸੇ, ਗਰਾਊਂਡ ਵਾਲੇ ਪਾਸੇ ਜੁੜੇ ਰਹਿਣਾ। ਹੁਣ ਨਹੀਂ ਮ ਮੇਰਾ ਆਹੀ ਤਮੰਨਾ ਗਾ ਮਨ ਦੀ, ਆਪਾਂ ਗਰਾਊਂਡ ਨਾਲ ਜੁੜੇ ਰਹੀਏ ਹਮੇਸ਼ਾ, ਕਦੇ ਵੀ ਚਲੋ ਦੂਰ ਨਾ ਹੋਈਏ ਆਪਣੇ।
ਹੂੰ ਹੂੰ ਗੇਮ ਤਾਂ ਤਕਰੀਬਨ ਤੇਰੀ ਸਾਰਿਆਂ ਨੇ ਦੇਖੀ ਹੋਈ ਹੈਪੀ, ਤੇ ਜੇ ਕੋਈ ਟੀਮ ਵਾਲਾ ਤੇਰੇ ਨਾਲ ਸੰਪਰਕ ਕਰੇ ਤੇ ਉਹਨਾਂ ਨੂੰ ਖੇਡ ਲੇਗਾ?
ਹਾਂਜੀ ਭਾਜੀ, ਸਾਰਿਆਂ ਨੇ ਦੇਖੀ ਗਏ। ਹਾਂਜੀ ਭਾਜੀ। ਹਾਂਜੀ ਭਾਜੀ, ਆਪਾਂ ਤਿਆਰ ਹਾਂ ਖੇਡਣ ਨੂੰ, ਕੋਈ ਨਾ ਹੋਰ ਆਪਾਂ ਜ਼ੋਰ ਲਾਵਾਂਗੇ, ਮਿਹਨਤ ਕਰਾਂਗੇ।
ਹਾਂ।
ਹਾਂਜੀ, ਪੂਰਾ ਆਪਾਂ ਆਪਣੀ ਪਰਫੋਰਮੈਂਸ ਪੂਰੀ ਦੇਵਾਂਗੇ ਜੀ।
ਹੂੰ
ਹਾਂਜੀ।
ਭਾਈ ਇਹ ਬਾਥਰੂਮ ਬਣ ਗਿਆ ਜੀ।
ਅੱਛਾ।
ਹਾਂਜੀ, ਇੱਕ ਸਾਈਡ ਇੱਧਰ ਬਣ ਗਿਆ ਜੀ।
ਹੂੰ।
ਹਾਂਜੀ, ਅਤੇ ਇੱਥੇ ਵਾਸ਼ਿੰਗ ਵਾਸ਼ਿੰਗ ਮਸ਼ੀਨ ਵਗੈਰਾ ਕੱਪੜੇ ਧੋਣ ਵਾਸਤੇ ਰੱਖੀ ਜਾਊਗੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਨਹੀਂ ਹੈਪੀ ਬਹੁਤ ਵਧੀਆ ਯਾਰ।
ਹਾਂਜੀ, ਬਹੁਤ ਵਧੀਆ ਬਣ ਗਿਆ ਜੀ, ਸੋਚਣ ਤੋਂ ਵੱਧ ਕੇ।
ਹਾਂ, ਬਾਕੀ ਤਿਆਰੀ ਹੌਲੀ ਹੌਲੀ ਹੁੰਦੀ ਰਹੂਗੀ, ਕੋਈ ਨਹੀਂ ਹਨਾ।
ਹਾਂਜੀ, ਹੌਲੀ ਹੌਲੀ ਹੋ ਜੂਗੀ। ਹਾਂਜੀ, ਤਿਆਰੀ ਇੱਦਾਂ ਹੀ ਹੋ ਜੂਗੀ।
ਹਾਂ।
ਹਾਂਜੀ, ਚਲੋ ਕੇਰਾਂ ਤਾਂ ਆਪਾਂ ਨੂੰ ਆਹੀ ਸੀਗਾ ਜੀ ਛੱਤ ਥੱਲੇ ਹੋ ਜਾਈਏ, ਤਿਆਰੀ ਤਾਂ ਚਲੋ ਹੋ ਜੂਗੀ।
ਹੂੰ।
ਇੰਨੇ ਬਹੁਤਾ ਸਾਰੇ ਵੀਰਾਂ ਦਾ ਧੰਨਵਾਦ ਹੈ ਨਾ।
ਬਹੁਤ ਔਖਾ ਸੀ ਯਾਰ ਇੰਨੀ ਗਰਮੀ 'ਚ ਹੈਪੀ ਹਨਾ।
ਬਹੁਤ ਔਖਾ ਸੀ ਭਾਜੀ ਇੱਥੇ, ਬ- ਮੈਂ ਕਹਿੰਦਾ ਜੀ ਮੈਂ ਲਫ਼ਜ਼ ਹੀ ਹੈ ਨਹੀਂ ਮੇਰੇ ਕੋਲ ਕਿੱਦਾਂ ਧੰਨਵਾਦ ਕਰਾਂ ਸਾਰੇ ਵੀਰਾਂ ਦਾ ਮੈਂ।
ਹੂੰ।
ਬਹੁਤ ਜ਼ਿਆਦਾ ਐਂ ਖੜ੍ਹ ਗਏ ਮੇਰੇ ਨਾਲ, ਸਕੇ ਭਰਾਵਾਂ ਨਾਲੋਂ ਵੱਧ ਕੇ।
ਹੈਪੀ ਵੀਰੇ ਗੇਮ ਵਧੀਆ ਹੋਵੇ ਨਾ, ਚੰਗਾ ਇਨਸਾਨ ਹੋਵੇ, ਲੋਕ ਯਾਰ ਖੜਦੇ ਆ।
ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਕਈ ਕਹਿ ਦਿੰਦੇ ਸੀ ਲੋਕ ਵੀ ਤੇਰਾ ਬਣਦਾ ਨਹੀਂ ਕੁਛ, ਤੂੰ ਹਟ ਜਾ ਖੇਡਣੋਂ, ਰਹਿਣ ਦੇ ਤੂੰ ਹੈ ਨਾ, ਵੀ ਕੰਮ ਕਰ ਲਾ।
ਹੂੰ ਹੂੰ ਹੂੰ
ਭਾਜੀ ਤੁਸੀਂ ਦੇਖੋ, ਕੰਮ ਕਰਕੇ ਮੈਂ ਇੰਨਾ ਕੁਛ ਕਰ ਸਕਦਾ ਸੀ? ਨਹੀਂ ਕਰ ਸਕਦਾ ਜੀ, ਚਾਰ ਪੰਜ ਸੌ ਦਿਹਾੜੀ ਨਾਲ।
ਹੂੰ
ਕਦੇ ਨਾ ਕਦੇ ਵਾਹਿਗੁਰੂ ਨੇ ਮੈਨੂੰ ਐਂ ਸੀ ਸੁਣੂਗਾ ਕਦੇ ਨਾ ਕਦੇ ਵਾਹਿਗੁਰੂ, ਪਰ ਹੁਣ ਮੇਰੀ ਵਾਹਿਗੁਰੂ ਨੇ ਸੁਣ ਲਈ, ਘਰ ਪੈ ਗਿਆ ਜੀ। ਇਹ ਤੋਂ ਬਾਅਦ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਸਾਰੇ ਵੀਰ ਨਾਲ ਅਤੇ ਰੱਬ ਨਾਲ ਕੋਈ ਗਿਲਾ ਸ਼ਿਕਵਾ ਨਹੀਂ।
ਹੂੰ ਹੂੰ
ਆਪਾਂ ਵਾਧੂ ਖੁਸ਼ ਹਾਂ ਭਾਜੀ, ਹਮੇਸ਼ਾ ਧੰਨਵਾਦ ਕਰਦੇ ਆਪਾਂ ਭਾਜੀ, ਇਹਨਾਂ ਨੇ ਹੈਲਪ ਕੀਤੀ ਆਪਣੀ।
ਹੂੰ।
ਹਾਂਜੀ ਭਾਜੀ।
ਤੇ ਬਾਕੀ ਜਿੰਨੇ ਵੀ ਵੀਡੀਓ ਦੇਖਣ ਵਾਲੇ ਆ ਵੀ ਇਦਾਂ ਹੀ ਤੁਸੀਂ ਪਲੇਅਰਾਂ ਦੀ ਸਪੋਰਟ ਕਰਦੇ ਰਹੋ ਹਨਾ, ਜਿਹੜੇ ਵੀ ਲੋੜਵੰਦ ਆ।
ਹਾਂਜੀ। ਇੱਕ ਵੀਰ ਉਹ ਗੈਰੀ ਹੈ ਗੁਰਪ੍ਰਤਾਪ, ਤੁਹਾਡੇ ਨਾਲ ਵੀ ਗੱਲ ਹੁੰਦੀ ਭਾਈ ਉਹਦੀ ਨਾ, ਉਹਨਾਂ ਨੇ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਵੀ ਇਹ ਭਰਾਵਾਂ ਵਾਂਗੂ ਖੜ੍ਹਦੇ ਆਪਣੇ ਨਾਲ।
ਹਾਂ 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 ਨਹੀਂ ਉਹ ਬੰਦਾ ਬਹੁਤ ਵਧੀਆ ਯਾਰ।
ਹਾਂਜੀ, ਫੋਨ ਕਰਦੇ ਮੈਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਆ ਵੀ ਤੈਨੂੰ ਦੇ ਦਿੰਦੇ ਹਾਂ, ਵੀ ਕੋਈ ਗੱਲ ਨਹੀਂ, ਜਦੋਂ ਮਰਜ਼ੀ ਓਕੇ ਤੋਂ।
ਹੂੰ। ਯੂਕੇ ਤੋਂ ਆ ਵੀਰ।
ਹਾਂਜੀ ਭਾਜੀ, ਅਤੇ ਬਹੁਤ ਵੀਰ ਐਂ ਕਰਦਾ ਆਪਣਾ ਜੀ, ਜਦ ਵੀ ਮੈਂ ਕਾਲ ਕਰਦਾ ਉਦੋਂ ਹੀ ਫੋਨ ਚੱਕਦੇ ਆ ਭਾਜੀ।
ਹਾਂ। ਹੂੰ ਹੂੰ।
ਹਾਂਜੀ।
ਤੇ ਬਾਕੀ ਹੈਪੀ ਇਦਾਂ ਹੀ ਹੈ ਨਾ, ਤਗੜਾ ਹੋ ਕੇ ਖੇਡ ਹਨਾ।
ਹਾਂਜੀ ਭਾਜੀ, ਹੁਣ ਤਾਂ ਕੋਈ ਟੈਨਸ਼ਨ ਨਹੀਂ ਰਹਿ ਗਈ, ਪਹਿਲਾਂ ਦਿਮਾਗ 'ਤੇ ਲੋਡ ਸੀਗਾ ਭਾਜੀ, ਹੁਣ ਕੋਈ ਗੱਲ ਨਹੀਂ, ਚੱਕ ਦਾਂਗੇ ਜੀ ਆਪਾਂ।
ਹਾਂ ਹਾਂ।
ਹਾਂਜੀ, ਹੁਣ ਮਿਹਨਤ ਚਾਹੀਦੀ ਆ, ਮਿਹਨਤ ਆਪਾਂ ਆਪਾਂ ਭੱਜਦੇ ਨਹੀਂ ਜੀ, ਮਿਹਨਤ ਆਪਾਂ ਨੂੰ ਕਰਨੀ ਆਉਂਦੀ ਹੈ ਜੀ, ਸਭ ਕੁਛ ਆਉਂਦਾ ਹੈ ਨਾ।
ਹੂੰ
ਬਸ ਆਹੀ ਟੈਨਸ਼ਨ ਸੀ ਵੱਡੀ, ਇਹ ਲਹਿ ਗਈ ਆਪਣੇ ਦਿਮਾਗ ਤੋਂ। ਆਪਾਂ ਖੇਡਾਂਗੇ ਜੀ, ਜ਼ੋਰ ਲਾਵਾਂਗੇ, ਮਿਹਨਤ ਕਰਾਂਗੇ, ਦਿਨ ਪਰ ਰਾਤ ਇੱਕ ਕਰਾਂਗੇ, ਕਰਕੇ ਦਿਖਾਵਾਂਗੇ ਭਾਜੀ।
ਹੂੰ। ਹੈ ਹੈਪੀ ਚੱਕਰ ਪਤਾ ਕੀ ਆ, ਕੈਮਰੇ ਅੱਗੇ ਆਉਣਾ ਕੋਈ ਮਾੜੀ ਗੱਲ ਨਹੀਂ ਗੀ, ਆਪਣੇ ਭੈਣਾਂ ਭਰਾਵਾਂ ਨੂੰ ਦੁੱਖ ਦੱਸਣਾ, ਕਿਉਂਕਿ ਕਬੱਡੀ ਇੱਕ ਪਰਿਵਾਰ ਆ ਹਨਾ।
ਹਾਂਜੀ ਭਾਜੀ। ਦੱਸਣਾ ਭਾਜੀ। ਪਰਿਵਾਰ, ਹਾਂਜੀ ਭਾਜੀ।
ਹਨਾ, ਜੇ ਆਪਾਂ ਆਪਣਾ ਦੁੱਖ ਉਹਨਾਂ ਨੂੰ ਦੱਸਦੇ ਹਾਂ, ਅੱਵਲ ਤਾਂ ਪਰਮਾਤਮਾ ਇੱਥੋਂ ਤੱਕ ਕਿਸੇ ਨੂੰ ਲੈ ਕੇ ਹੀ ਨਾ ਆਵੇ, ਮੈਂ ਕਹਿੰਦਾ ਵੀ ਹਰੇਕ ਪਲੇਅਰ ਆਪਣੇ ਘਰੇ ਸੁਖੀ ਵਸੇ ਹਨਾ।
ਹਾਂਜੀ ਭਾਜੀ। ਹਾਂਜੀ ਭਾਜੀ। ਨਾ ਲੈ ਕੇ ਆਓ, ਸਹੀ ਗੱਲ ਆ ਭਾਜੀ। ਸੁਖੀ ਵਸੇ ਭਾਜੀ।
ਤੇ ਜੇ ਕੋਈ ਬਿਪਤਾ ਪੈ ਵੀ ਜਾਂਦੀ ਆ ਤੇ ਆਪਣੇ ਭੈਣਾਂ ਭਰਾਵਾਂ ਕੋਲ ਹੈਲਪ ਲੈਣੀ ਕੋਈ ਮਾੜੀ ਗੱਲ ਨਹੀਂ ਗੀ ਹਨਾ।
ਹਾਂਜੀ ਭਾਜੀ। ਹਾਂਜੀ, ਕਿਉਂਕਿ ਤੁਹਾਨੂੰ ਪਤਾ ਭਾਜੀ ਮੰਗਣਾ ਮਰਨ ਬਰਾਬਰ ਹੋ ਜਾਂਦਾ ਨਾ, ਮੰਗਣਾ ਸੌਖਾ ਨਹੀਂ ਗਾ।
ਨਹੀਂ ਨਹੀਂ ਕੋਈ ਚੱਕਰ ਨਹੀਂ ਯਾਰ।
ਅਤੇ ਪਰ ਲੋਕਾਂ ਨੇ ਬਹੁਤ ਮੈਨੂੰ ਚੰਗਾ ਮਾੜਾ ਵੀ ਕਿਹਾ, ਮੇਰੇ ਵੀ ਦਿਮਾਗ 'ਤੇ ਥੋੜ੍ਹਾ ਜਿਹਾ ਚੜ੍ਹ ਗਈ ਸੀ ਜਦੋਂ ਲੋਕ ਮੈਨੂੰ ਮਿਲਦੇ ਸੀ ਉੱਦਾਂ ਦੇ ਵੀ ਯਾਰ ਜੇ ਨਾ ਹੈਲਪ ਆਈ ਲੋਕਾਂ ਦੇ ਸਾਹਮਣੇ ਵੀ ਮੈਂ ਹੋ ਗਿਆ ਵਾਂ, ਅਤੇ ਜੇ ਨਾ ਹੈਲਪ ਆਈ ਤਾਂ ਮੈਂ ਆਪਣੇ ਆਪਣੇ ਬੱਚੇ ਨੂੰ, ਪਰਿਵਾਰ ਨੂੰ ਕੀ ਮੂੰਹ ਦਿਖਾਊਂਗਾ ਨਾ।
ਹੂੰ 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 ਹੂੰ
ਪਰ ਵੀਰ ਮੇਰੇ ਨਾਲ ਸੋਚ ਸੋਚ ਨਾਲੋਂ ਵੱਧ ਕੇ ਖੜ੍ਹ ਗਏ ਮੇਰੇ ਨਾਲ ਭਾਜੀ।
ਹੂੰ।
ਹਾਂਜੀ।
ਬਾਕੀ ਰੁਪਿੰਦਰ ਜਲਾਲ ਵੀਰ ਹੁਣੀ ਸਾਰੇ ਤੇਰੇ ਨਾਲ ਸੀਗੇ ਹਨਾ, ਵੀ ਉੱਦਣ ਉਹਨਾਂ ਨੇ ਵੀ ਬੋਲਿਆ ਸੀ ਗਰਾਊਂਡ 'ਚ।
ਸਾਰੇ ਨਾਲ, ਹਾਂਜੀ ਭਾਜੀ, ਸਾਰਿਆਂ ਨੇ ਸਪੋਰਟ ਕੀਤੀ, ਉਹਨਾਂ ਨੇ ਬੋਲਿਆ। ਹਾਂਜੀ ਭਾਜੀ, ਸਪੀਕਰ 'ਚ ਬੋਲਿਆ ਮੈਚ 'ਚ, ਹਾਂਜੀ, ਖੜ੍ਹਾ ਕੇ ਮੈਨੂੰ ਹੈ ਨਾ।
ਹਾਂ ਹਾਂ।
ਬਹੁਤ ਬਹੁਤ ਧੰਨਵਾਦ ਰੁਪਿੰਦਰ ਵੀਰ ਦਾ ਵੀ। ਉਹ ਕਹਿੰਦੇ ਸੀ ਚਲੋ ਬਾਹਰੋਂ ਜਦੋਂ ਆ ਕੇ ਤੇਰੀ ਕਰਾਂਗੇ ਹੈਲਪ, ਹੁਣ ਗਏ ਹੋਏ ਆ, ਕਮੈਂਟਰੀ ਕਰਨ, ਉਹ ਕਹਿੰਦੇ ਸੀ ਆ ਕੇ ਕਰਦੇ ਆ ਹੈਲਪ।
ਹੂੰ
ਹਾਂਜੀ
ਕਿਉਂਕਿ ਰੁਪਿੰਦਰ ਵੀਰ ਵੀ ਉਹਨਾਂ ਦੀ ਸਿਫਾਰਿਸ਼ ਕਰਦਾ ਵਾ, ਉਹਨਾਂ ਬਾਰੇ ਬੋਲਦਾ ਵਾ ਜਿਹੜੇ Player ਵਧੀਆ ਵਾ, ਨਹੀਂ ਤੇ ਇਦਾਂ ਦਾ ਉਹਦੇ ਆਲੇ ਦੁਆਲੇ ਤੈਨੂੰ ਪਤਾ ਹੀ ਆ ਹਨਾ।
ਹਾਂਜੀ ਭਾਜੀ। ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਇਨਸਾਨ ਆ ਭਾਜੀ।
ਬਸ ਇਦਾਂ ਹੀ ਹੈਪੀ ਹੁਣ ਪੂਰੇ ਹੌਸਲੇ ਨਾਲ ਰਹਿਣਾ ਹਨਾ।
ਹਾਂਜੀ ਹਾਂਜੀ, ਆਪਾਂ ਖੇਡਾਂਗੇ ਜ਼ੋਰ ਲਾ ਕੇ ਭਾਜੀ।
ਹਾਂ ਹਾਂ
ਹੁਣ ਭਾਜੀ ਆਪਾਂ ਫਿਰ ਤੋਂ ਸੌਰੀ ਮੰਗਦੇ ਜੇ ਕਿਸੇ ਵੀਰ ਦਾ ਨਾਂ ਰਹਿ ਗਿਆ ਹੋਵੇ। ਧੰਨਵਾਦ ਕਰਦੇ ਹਾਂ ਆਪਾਂ ਉਹਨਾਂ ਦਾ ਜਿਨ੍ਹਾਂ ਨੇ ਹੈਲਪ ਕੀਤੀ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਸਾਰੇ ਵੀਰਾਂ ਨੂੰ, ਇੱਦਾਂ ਹੀ ਕਰਦੇ ਰਹਿਣ ਲੋੜਵੰਦਾਂ ਦੀ ਹੈਲਪ। ਵਾਹਿਗੁਰੂ ਇਹ ਕਿਸੇ ਕਿਸੇ ਦੇ ਹਿੱਸੇ ਹੀ ਆਉਂਦਾ ਵਾ ਕਿਸੇ ਦੀ ਹੈਲਪ ਕਰਨੀ ਨਾ, ਕਿਉਂਕਿ ਪੈਸਾ ਤਾਂ ਬੜਿਆਂ ਕੋਲੇ ਆ, ਪਰ ਇਹ ਦਿਲ ਚਾਹੀਦਾ ਕਰਨ ਲਈ।
ਹੂੰ। ਬਾਕੀ ਹੈਪੀ ਘਰ ਤੇਰਾ ਬਹੁਤ ਸੋਹਣਾ ਬਣ ਗਿਆ ਹਨਾ।
ਹਾਂਜੀ ਭਾਜੀ, ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ।
ਹਾਂ, ਜਿੰਨੀ ਸਿਫਤ ਕਰੋ ਓਨੀ ਥੋੜ੍ਹੀ ਆ ਹਨਾ।
ਹਾਂਜੀ ਹਾਂਜੀ ਭਾਜੀ, ਹਾਂਜੀ ਭਾਜੀ,
ਤੇ ਬਾਕੀ ਇਦਾਂ ਹੀ ਆਪਣੀ ਗੇਮ ਵੱਲ ਫੋਕਸ ਰੱਖਣਾ ਵਾ।
ਹਾਂਜੀ ਭਾਜੀ,
ਤੇ ਇੱਕ ਵਾਰੀ ਮੇਰਾ ਭਰਾ ਨੰਬਰ ਦੁਬਾਰਾ ਬੋਲ ਦੇ, ਜਿਹੜੇ ਭਰਾਵਾਂ ਨੇ ਮੰਨ ਲਾ ਤੇਰੇ ਨਾਲ ਸੰਪਰਕ ਕਰਨਾ ਹੋਵੇ, ਆਪਣਾ ਫੋਨ ਨੰਬਰ ਬੋਲ ਦੇ ਇੱਕ ਵਾਰੀ ਹੈਪੀ ਦੁਬਾਰਾ।
ਹਾਂਜੀ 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 ਭਾਜੀ, ਸਤਾਸੀ ਦੋ ਉਣਾਨਵੇਂ ਭਾਜੀ, ਇਕਿਆਲੀ ਛੇ ਉਣਾਨਵੇਂ।
ਹੂੰ ਹੂੰ। ਬਾਕੀ ਜਿੰਨੇ ਵੀਰ ਹੈਗੇ ਆ ਤੇ ਵੀਰ ਨੂੰ ਇੱਕ ਵਾਰੀ ਹੌਸਲਾ ਜ਼ਰੂਰ ਦਿਓ, ਕਿਉਂਕਿ ਤੁਹਾਡੇ ਹੌਸਲੇ ਦੀ ਇੱਕ ਵਾਰ ਫਿਰ ਵੀ ਇਹਨੂੰ ਲੋੜ ਆ, ਦੁਬਾਰਾ ਗਰਾਊਂਡਾਂ 'ਚ ਆਊਗਾ ਹੈਪੀ ਹਨਾ।
ਹਾਂਜੀ ਭਾਜੀ, ਹਾਂਜੀ ਭਾਜੀ, ਹਾਂਜੀ ਜ਼ਰੂਰ ਭਾਜੀ, ਕਰ ਰਹੇ ਆ ਮਿਹਨਤ, ਜਲਦੀ ਆਵਾਂਗੇ ਭਾਜੀ ਆਪਣੇ।
ਹਾਂ ਹਾਂ ਹਾਂ। ਹੈਪੀ ਉੱਦਾਂ ਆਲਾ ਦੁਆਲਾ ਵੀ ਵਧੀਆ ਤੇਰੇ ਹਨਾ ਇੱਥੇ, ਸਾਫ਼ ਆ ਪੂਰਾ।
ਹਾਂਜੀ ਭਾਜੀ, ਵਧੀਆ ਵਧੀਆ ਭਾਜੀ। ਹਾਂਜੀ ਵਧੀਆ ਭਾਜੀ, ਬਾਰ ਬਾਰ ਵਧੀਆ ਸੜਕ 'ਤੇ ਘਰ ਪੈ ਗਿਆ ਜੀ ਹੁਣ।
ਮੋਟਰ ਹੁਣ ਲਵਾਈ ਹੈਪੀ?
ਨਹੀਂ ਭਾਜੀ, ਇਹ ਪਹਿਲਾਂ ਹੀ ਲੱਗੀ ਹੋਈ ਸੀ।
ਅੱਛਾ
ਹਾਂਜੀ, ਇਹ ਟੂਟੀ ਹੋਈ ਹੈ ਜੀ, ਮੋਟਰ ਨਹੀਂ ਹੈਗਾ ਇਹ 'ਤੇ, ਪਾਣੀ ਕਾਫੀ ਆਉਂਦਾ ਇੱਥੇ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ। ਨਹੀਂ ਭਾਜੀ, ਇਹ ਬ੍ਰਦਰ ਦੀ ਜਗ੍ਹਾ ਸੀਗੀ, ਉਹਨਾਂ ਨੇ ਮੈਨੂੰ ਉੱਥੋਂ ਵਾਲੀ ਜਗ੍ਹਾ ਲੈ ਕੇ ਵੱਟਾ ਛੱਟਾ ਕਰ ਲਿਆ ਸੀਗਾ।
ਅੱਛਾ,
ਯਾਨੀ ਉਹ ਜਿਹੜੀ ਮੇਰੇ ਲਈ ਉੱਥੋਂ ਵਾਲੀ ਜਗ੍ਹਾ ਸੀ, ਉਹ ਉਹਨਾਂ ਨੇ ਰੱਖ ਲਈ, ਉਹ ਕਹਿੰਦੇ ਪਸ਼ੂ ਵਗੈਰਾ ਰੱਖ ਲਾਂਗੇ। ਜਿਹੜੀ ਇੱਥੋਂ ਵਾਲੀ।
ਨਹੀਂ ਨਹੀਂ, ਉਹ ਤਾਂ ਗੱਲ ਸਹੀ ਆ।
ਹਾਂਜੀ
ਇੱਥੋਂ ਜਿਹੜਾ ਗੇਟ ਆ, ਰਸਤਾ, ਉਹ ਕਿੱਥੇ ਹੋਊਗਾ ਤੇਰਾ?
ਭਾਜੀ, ਉਹ ਸਾਹਮਣੇ ਹੋਊਗਾ ਰਸਤਾ ਆਪਣਾ ਸੜਕ 'ਤੇ, ਆਪਣੀ ਸੜਕ 'ਤੇ ਹੈਗੀ ਭਾਜੀ ਇਹ।
ਅੱਛਾ, ਠੀਕ ਆ ਠੀਕ ਠੀਕ ਆ।
ਹਾਂਜੀ ਹਾਂਜੀ ਭਾਜੀ, ਜੋ ਵੀ ਉਹਨਾਂ ਦਾ ਹੋਇਆ ਲੈਣ ਦੇਣ ਆਪਾਂ ਕਰ ਦਾਂਗੇ ਨਾ, ਬ੍ਰਦਰ ਦੀ ਜਗ੍ਹਾ ਸੀ ਇਹ ਉਹਨਾਂ ਦੀ।
ਨਹੀਂ ਚੱਲ ਵਧੀਆ ਹੈਪੀ। ਹਾਂ
ਮੇਰੇ ਤਾਂ ਐਂ ਮਨ ਹੈ ਜੀ, ਇੱਧਰ ਵੀ ਜਗ੍ਹਾ ਹੈਗੀ ਆ ਵੀ ਇੱਥੇ ਆਪਾਂ ਮਿਹਨਤ ਦੇ ਕਰ ਲੈਣਾ ਜੁਗਾੜ ਜੀ।
ਹਾਂ
ਹਾਂਜੀ, ਇੱਥੇ ਪ੍ਰੈਕਟਿਸ ਲਾਇਆ ਕਰਾਂਗੇ, ਨਾਲੇ ਬੱਚਿਆਂ ਨੂੰ ਲਵਾਇਆ ਕਰਾਂਗੇ ਸਾਰੇ।
ਹੂੰ। ਬਾਕੀ ਮਿਸਤਰੀ ਸਾਹਿਬ ਤੁਹਾਡਾ ਵੀ ਧੰਨਵਾਦ। ਹਾਂ, ਧੰਨਵਾਦ ਤੁਹਾਡਾ ਵੀ। ਠੀਕ ਆ ਹੈਪੀ ਫਿਰ, ਹਾਂ, ਜਿਉਂਦਾ ਵਸਦਾ ਰਹਿ ਮੇਰਾ ਭਰਾ।
ਹਾਂ ਠੀਕ ਹੈ ਭਾਜੀ। ਹਾਂ ਹਾਂਜੀ ਭਾਜੀ।